ਜਗਤ ਦੇ ਵਿੱਚ ਤਾਂ ਲਾਹੇ ਕਰਨ ਆਇਆ ਸੀਗਾ ਵੀ ਕਰੀ ਕੀ ਜਾਂਦਾ। ਪ੍ਰਾਣੀ ਤੂੰ ਆਇਆ ਲਾਹਾ ਲੈਣ, ਲੱਗਾ ਕਿਤ ਕਫੱਕੜੇ, ਸਭ ਮੁੱਕਦੀ ਚੱਲੀ ਰੈਣ। ਸਵਾਸਾਂ ਦਾ ਭੰਡਾਰਾ ਖਤਮ ਹੋ ਰਿਹਾ, ਤੇਰੀ ਦੇਹੀ ਦੇ ਵਿੱਚ ਅਨਹਦ ਰਾਗ ਵੱਜ ਰਹੇ ਹੈ, ਤੇਰੀ ਦੇਹੀ ਦੇ ਵਿੱਚ ਸੱਚ ਪ੍ਰਕਾਸ਼ ਦਾ ਜੋਤ ਦੇ ਝਲਕਾਰੇ ਪੈ ਰਹੇ ਹੈ, ਤੇਰੀ ਦੇਹੀ ਦੇ ਵਿੱਚ ਡੁੱਲ ਡੁੱਲ ਕੇ ਅੰਮ੍ਰਿਤ ਵਰਸ ਰਿਹਾ, ਤੂੰ ਖੋਜਿਆ ਨਹੀਂਗਾ। ਮਹਾਰਾਜ ਕਹਿੰਦੇ ਅੰਤਰ ਖੂੰਟਾ ਅੰਮ੍ਰਿਤ ਭਰਿਆ, ਸਭ ਦੇ ਕਾਢ ਪੀਏ ਪਨਿਹਾਰੀ। ਸਾਹਿਬ ਮੇਰਾ ਸਦਾ ਹੈ ਦੀਸੈ ਸ਼ਬਦ ਕਮਾਏ। ਸਾਹਿਬ ਤਾਂ ਸਦਾ ਸਦਾ ਸੀਗਾ, ਸ਼ਬਦ ਦੀ ਕਮਾਈ ਨਾਲ ਦਿਖਣਾ ਸੀ। ਅੰਦਰ ਅੰਮ੍ਰਿਤ ਦੇ ਭੰਡਾਰੇ ਭਰੇ ਸੀ, ਅੰਦਰ ਅਨਹਦ ਵਾਜੇ ਵੱਜ ਰਹੇ ਸੀ। ਸਾਰੀ ਉਮਰ ਜਿਹੜੀ ਆ ਕਰਮ ਦੇ ਵਿੱਚ ਕੱਢਤੀ। ਕਿਉਂ? ਪੰਜਾਂ ਨੇ ਅੰਦਰੋਂ ਘੇਰਾਬੰਦੀ ਬਣਾ ਕੇ ਐਸੇ ਫੁਰਨੇ ਦਿੱਤੇ। ਜੇ ਕਿਤੇ ਗੁਰੂ ਘਰ 'ਚ ਚਲਿਆ ਗਿਆ, ਉੱਥੇ ਦੁਬਿਧਾ ਨਹੀਂ ਛੱਡਣ ਦਿੱਤੀ। ਜੇ ਕਿਤੇ ਪੰਚਾਇਤ ਸੱਥ ਵਿੱਚ ਬੈਠ ਗਿਆ, ਉੱਥੇ ਦੁਬਿਧਾ ਨਹੀਂ ਛੱਡਣ ਦਿੱਤੀ। ਜੇ ਪਰਿਵਾਰ ਦੇ ਵਿੱਚ ਬੈਠ ਗਿਆ, ਉੱਥੇ ਦੁਬਿਧਾ ਨਹੀਂ। ਸਾਰੀ ਉਮਰ ਫੁਰਨਿਆਂ 'ਚ ਕਢਾਤੀ। ਇੱਕ ਦੂਜੇ ਦੇ ਨਾਲ ਤਕਰਾਰ ਵਿੱਚ ਨਿਕਲ ਗਈ, ਕ੍ਰੋਧ ਵਿੱਚ ਨਿਕਲ ਗਈ, ਪਰ ਸ਼ਬਦ ਦਾ ਅਭਿਆਸ ਨਹੀਂ ਕਰਨ ਦਿੱਤਾ। ਹੁਣ ਸਾਡੇ ਦੇ ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ, ਸੰਗਤ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਰਾਹੀਂ ਸਾਨੂੰ ਸਮਝਾਉਂਦੇ ਨੇ ਕਿ ਇਹ ਜੇ ਤੁਸੀਂ ਸ਼ਬਦ ਦਾ ਸਹਾਰਾ ਨਾ ਲਿਆ, ਗੁਰੂ ਦੇ ਮੰਤਰ ਦਾ ਸਹਾਰਾ ਨਾ ਲਿਆ, ਆਪ ਦੇ ਅੰਦਰ ਦੀ ਖੋਜ ਜਾਰੀ ਨਾ ਕੀਤੀ, ਇਹ ਤੁਹਾਨੂੰ ਪੰਜੇ ਦੂਤਾਂ ਨੇ ਇਸੇ ਤਰ੍ਹਾਂ ਉਲਝਾਈ ਰੱਖਣਾ। ਕਦੇ ਕੋਈ ਵਿਚਾਰ, ਕਦੇ ਕੋਈ ਵਿਚਾਰ, ਕਦੇ ਕੋਈ ਵਿਚਾਰ। ਸਵੇਰ ਤੋਂ ਲੈ ਕੇ ਸ਼ਾਮ ਤੱਕ ਅਸੀਂ ਦੇਹੀ ਦੀ ਸੇਵਾ ਕਰੀ ਜਾਂਦੇ ਹਾਂ। ਸਵੇਰੇ ਇਸ ਦੇਹੀ ਨੂੰ ਨਹਾਉਣਾ ਸ਼ੁਰੂ ਕਰਦੇ ਹਾਂ, ਕਦੇ ਖਵਾਉਣਾ, ਕਦੇ ਪਿਆਉਣਾ, ਕਦੇ ਕਿਸ ਤਰ੍ਹਾਂ, ਕਦੇ ਕਿਸ ਤਰ੍ਹਾਂ। ਫਿਰ ਇਹਨੂੰ ਸਵਾਉਂਦੇ ਹਾਂ, ਫਿਰ ਇਹਦਾ ਇਸ਼ਨਾਨ ਕਰਾਤਾ, ਇਹਦੇ ਤੇ ਕੱਪੜੇ ਪਵਾ ਦਿੱਤੇ, ਇਹਦੇ ਨਾਲ ਗੱਲਾਂ ਬਾਤਾਂ ਕਰ ਲਈਆਂ। ਸਵੇਰ ਤੋਂ ਲੈ ਕੇ ਸ਼ਾਮ ਤੱਕ ਦੇਹੀ ਦੀ ਸੇਵਾ ਕਰਦੇ ਹਾਂ ਅਸੀਂ, ਪਰ ਮਨ ਦੀ ਸੇਵਾ ਨਹੀਂ ਕਰਦੇ। ਰਹਿਤ ਅਵਰ ਕਿਛ ਅਵਰ ਕਮਾਵਤ, ਮਨ ਨਹੀਂ ਪ੍ਰੀਤ ਮੁਖੋ ਗੰਢ ਲਾਵਤ। ਜਾਣਨ ਹਾਰ ਪ੍ਰਭੂ ਪ੍ਰਵੀਨ, ਬਾਹਰ ਭੇਖ ਨਾ ਕਾਹੂ ਬੀਨ। ਮਹਾਰਾਜ ਕਹਿੰਦੇ ਰਹਿਤ ਤਾਂ ਕੁਝ ਹੋਰ ਸੀ, ਮਨ ਨੂੰ ਫੁਰਨਿਆਂ ਦੇ ਵਿੱਚ ਤੋਂ ਰਹਿਤ ਕਰਨਾ ਸੀਗਾ। ਮਨ ਹਾਲੀ ਕਿਰਸਾਣੀ ਕਰਨੀ, ਸਰਮ ਪਾਣੀ ਤਨ ਖੇਤ, ਨਾਮ ਬੀਜ ਸੰਤੋਖ ਸੁਹਾਗਾ, ਰੱਖ ਗਰੀਬੀ ਵੇਸ। ਰਹਿਤ ਤਾਂ ਇਹ ਸੀ। ਤੇ ਤੂੰ ਕਹਿੰਦੇ ਕਿਛ ਅਵਰ ਕਮਾਵਤ, ਮਨ ਦੇ ਵਿੱਚ ਪ੍ਰੀਤ ਨਹੀਂ ਪ੍ਰਗਟ ਹੋਈ ਤੇ ਮੁਖ ਨਾਲ ਗੰਢਾਂ ਲਾਉਂਦਾ ਰਿਹਾ। ਮੁਖੋਂ ਗੰਢ ਲਾਵਤ ਭਾਵ ਮੁਖ ਦੇ ਵਿੱਚੋਂ ਇਹੋ ਜਿਹੇ ਗਿਆਨ ਦੇ ਬਚਨ ਛੱਡਦਾ ਵੀ ਜਿਹੜਾ ਸੁਣਦਾ ਉਹ ਵੀ ਪ੍ਰਭਾਵਿਤ ਹੋ ਜਾਂਦਾ, ਅਗਲਾ ਚੁੱਪ ਹੀ ਹੋ ਜਾਂਦਾ ਵੀ ਇਹਨੂੰ ਕੀ ਕਹਿਣਾ ਕੁਛ। ਕਰਤੂਤ ਪਸ਼ੂ ਕੀ ਮਾਨਸ ਜਾਤ ਲੋਕ ਪਚਾਰਾ ਕਰੈ ਦਿਨ ਰਾਤ, ਦਿਨ ਰਾਤ ਆਪ ਦੀ ਵਡਿਆਈ ਵਿੱਚ ਲੱਗਿਆ ਹੋਇਆ ਹੈ। ਆਪ ਦੇ ਆਲੇ ਦੁਆਲੇ ਗਿਆਨ ਦੀ ਗੱਲਾਂ ਦੀ ਇਹੋ ਜਿਹੀ ਘੇਰਾਬੰਦੀ ਬਣਾ ਲੈਂਦਾ ਕਿ ਕੋਈ ਆਮ ਆਦਮੀ ਇਸ ਦੇ ਨੇੜੇ ਨਹੀਂ ਲੱਗਦਾ। ਤੇ ਮਹਾਰਾਜ ਕਹਿੰਦੇ ਨਾ, ਜਾਣਨ ਹਾਰ ਪ੍ਰਭੂ ਪ੍ਰਵੀਨ, ਬਾਹਰ ਪੇਖ ਨਾ ਕਾਹੂ ਨਹੀਂ। ਉਹ ਬੜਾ ਜਾਣਨ ਵਾਲਾ ਆ, ਤੇਰੇ ਭੇਖ ਤੋਂ ਨਹੀਂ ਉਹ ਪ੍ਰਭਾਵਿਤ ਹੁੰਦਾ। ਨਹੀਂ ਤਾਂ ਫਿਰ ਜੇ ਮਾਨਸ ਜਾਮਾ ਇਸ ਵਾਰੀ ਵੀ ਨਹੀਂ ਸੰਭਾਲਿਆ ਤੇ ਕਹਿੰਦੇ ਫਿਰ ਇਹ ਯੁੱਗ ਦਾ ਗੇੜਾ ਬਹੁਤ ਲੰਬਾ ਆ।